ਅੱਜ ਮੁੰਡੇ ਮੁੜੇ ਆ, ਸਾਰੇ ਬੰਦੇ ਇੱਥੇ ਸਵਾਲ ਚੱਕ ਰਹੇ ਨੇ, ਇਹ ਹਰ ਸਾਲ ਮੁੜਦੇ ਆ। ਮੈਂ ਤੁਹਾਨੂੰ ਡਾਟਾ ਦਿੰਦਾ, ਤੁਸੀਂ ਦੇਖੋ। ਮੈਂ ਰਾਤੀ
ਗੁਜਰਾਤੀ ਵੀ ਇੰਨੀ ਵੱਡੀ ਗਿਣਤੀ 'ਚ ਜਾਂਦੇ?
ਗੁਜਰਾਤੀ ਬਹੁਤ ਵੱਡੀ ਗਿਣਤੀ 'ਚ ਜਾਂਦੇ ਆ।
ਸਾਡੇ ਨਾਲੋਂ ਵੱਧ?
ਅਗਰ ਪੰਜਾਬੀ ਮੁੰਡਾ 40 ਲੱਖ ਦਿੰਦਾ, ਹਰਿਆਣਵੀ 60 ਤੋਂ 65 ਲੱਖ ਦਿੰਦਾ ਤੇ ਗੁਜਰਾਤੀ 1 ਕਰੋੜ ਰੁਪਏ ਦਿੰਦੇ ਨੇ।
ਬਾਹਰ ਜਾਣ ਦਾ?
ਬਾਹਰ ਜਾਣ ਦਾ।
1 ਕਰੋੜ ਰੁਪਇਆ?
1 ਕਰੋੜ ਰੁਪਇਆ। ਪਰ ਉਹ 1 ਕਰੋੜ ਰੁਪਇਆ ਅਮਰੀਕਾ ਪਹੁੰਚ ਕੇ ਦਿੰਦੇ ਆ। ਜਦੋਂ ਉਹ ਤੁਹਾਡੇ ਦੱਸੇ, ਉਹਦੇ ਦੱਸੇ ਹੋਏ ਐਡਰੈਸ ਦੇ ਉੱਤੇ ਪਹੁੰਚ ਜਾਂਦੇ, ਉਦੋਂ ਦਿੰਦੇ ਆ। ਹਰਿਆਣੇ ਵਾਲੇ ਕਹਿੰਦੇ ਸਾਨੂੰ ਬਾਰਡਰ ਤੇ ਛੱਡ ਦਿਓ ਤੇ ਅਸੀਂ ਪਹੁੰਚ ਜਾਂਗੇ। ਪੰਜਾਬੀ ਵੀ ਕਹਿੰਦੇ ਸਾਨੂੰ ਬਾਰਡਰ ਤੇ ਛੱਡ ਦਿਓ, ਅਸੀਂ ਆਪੇ ਕੰਧ ਟੱਪ ਜਾਂਗੇ, ਸਾਡਾ ਗਰੰਟਰ ਮੂਹਰੇ ਤਿਆਰ ਖੜਾ, ਸਾਨੂੰ ਸਾਰੇ ਲੈਣ ਵਾਲੇ ਖੜੇ ਆ। ਤੇ ਇਹ ਰਿਸਕ ਦਾ ਲੈਵਲ ਦਾ ਅਮਾਉਂਟ ਹੈ।
ਤੇ ਗੁਜਰਾਤੀ ਕੀ ਕਹਿੰਦਾ?
ਗੁਜਰਾਤੀ ਰਿਸਕ ਨਹੀਂ ਲੈਂਦਾ। ਉਹ ਕਹਿੰਦਾ ਮੈਨੂੰ ਕੋਈ ਨਹੀਂ ਜਾਣਦਾ ਉੱਥੇ, ਮੈਨੂੰ ਤਾਂ ਮੇਰੇ ਅਮਰੀਕਾ ਦੇ ਫਲਾਨੇ, ਕੈਲੀਫੋਰਨੀਆ ਦੇ ਫਲਾਨੇ ਐਡਰੈਸ ਤੇ ਇਸ ਘਰ 'ਚ ਛੱਡ ਦੇ ਤੇ 1 ਕਰੋੜ ਰੁਪਇਆ ਚੱਕ ਲੈ।
ਘਰ ਤੱਕ ਛੱਡ ਕੇ ਆਉਂਦੇ ਫਿਰ?
ਫਿਰ ਡੌਂਕਰ ਛੱਡਦੇ ਨੇ ਉਹਨਾਂ ਨੂੰ।
ਘਰ ਤੱਕ?
ਘਰ ਤੱਕ।
ਕੰਧ ਟਪਾਉਣ ਤੋਂ ਬਾਅਦ ਗਾਂਹ ਕਾਰਾਂ ਦਾ ਇੰਤਜ਼ਾਮ ਹੋ ਜਾਂਦਾ।
ਕੰਧ ਟਪਾਉਣ ਤੋਂ ਬਾਅਦ ਜਦੋਂ ਉੱਥੋਂ ਬਾਹਰ ਨਿਕਲਦਾ।